ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਸੀਂ ਵੀ ਪਰਮਾਤਮਾ ਦੀ ਮਿਹਰ ਨਾਲ ਠੀਕ ਠਾਕ ਆ। ਤੇ ਅੱਜ ਬਣਾਉਣੇ ਆ ਜੀ ਆਪਾਂ ਪਕੌੜੇ। ਆਪਾਂ ਦੋ ਪਿਆਜ਼ ਲੈ ਲਏ, ਕਿਹਾ ਤੁਹਾਡੇ ਨਾਲ ਰੈਸਪੀ ਸਾਂਝੀ ਕਰ ਲਈਏ। ਊਂ ਤਾਂ ਜਾਣੀ ਕਿ ਵੀ ਬੱਦਲ ਨਹੀਂ ਹੈਗਾ, ਮਾੜੇ ਮੋਟੇ ਛਰਾਟੇ ਜਿਹੇ ਪਈ ਜਾਂਦੇ ਆ, ਊਂ ਮੌਸਮ ਠੰਡਾ, ਜ਼ਿਆਦਾ ਗਰਮੀ ਨਹੀਂ ਹੈਗੀ। ਪੱਖੇ ਜਾਣੀ ਕਿ ਵੀ ਅੱਗੇ ਤਾਂ ਏਸੀ ਨਹੀਂ ਕੰਮ ਕਰਦੇ ਸੀਗੇ, ਹੁਣ ਵਧੀਆ ਪੱਖਿਆਂ ਨਾਲ ਸਰੀ ਜਾਂਦਾ, ਜ਼ਿਆਦਾ ਗਰਮੀ ਨਹੀਂ ਹੈਗੀ। ਬਾਹਲੀ ਗਰਮੀ 'ਚ ਨਹੀਂ ਫਿਰ ਤਲਿਆ ਜਿਹਾ ਖਾਣ ਨੂੰ ਜੀਅ ਕਰਦਾ, ਜਾਂ ਮੀਂਹ ਪਏ ਤੇ ਕਰਦਾ। ਹੁਣ ਮੌਸਮ ਭੋਰਾ ਕੁ ਠੀਕ ਆ। ਬਸ ਆਪਾਂ ਇੰਨੇ ਕੁ ਬਣਾਉਣੇ ਆ। ਚਲੋ ਇਹ ਕੱਟਦੇ ਹਾਂ ਆਪਾਂ ਗੱਠੇ ਤੇ ਆਲੂ ਪਿਆਜ਼ ਤੇ ਗੱਠੇ ਕੱਟਦੇ ਹਾਂ। ਬਾਕੀ ਜੋ ਜੋ ਤੁਹਾਡੇ ਬਣਾਵਾਂਗੇ, ਸਮਾਨ ਪਾਵਾਂਗੇ, ਤੁਹਾਡੇ ਨਾਲ ਤੁਹਾਨੂੰ ਦਿਖਾਵਾਂਗੇ, ਦੱਸਾਂਗੇ। ਚਲੋ ਆਪਾਂ ਇਹਨਾਂ ਨੂੰ ਹੁਣ ਕੱਟ ਲੈਂਦੇ ਹਾਂ। ਹਾਂਜੀ, ਆਲੂ ਧੋ ਲਏ ਆਪਾਂ। ਆਪਾਂ ਨੂਣ ਪਾ ਦਿੰਦੇ ਹਾਂ ਆਪਦੇ ਸਵਾਦ ਅਨੁਸਾਰ। ਇਹ ਜੇ ਪਹਿਲਾਂ ਪਾਣੀ ਛੱਡਣਾ ਤਾਂ ਛੱਡ ਦਿਓ। ਆ ਥੋੜ੍ਹਾ ਜਿਹਾ ਆਪਾਂ ਮਿੱਠਾ ਸੋਡਾ ਪਾਵਾਂਗੇ ਵਿੱਚ, ਵਧੀਆ ਬਣ ਜਾਂਦੇ ਪੋਲੇ ਜਿਹੇ। ਥੋੜ੍ਹਾ ਜਿਹਾ ਜੀਰਾ ਪਾਵਾਂਗੇ। ਦੋ ਆਪਾਂ ਹਰੀਆਂ ਮਿਰਚਾਂ ਪਾ ਲਈਆਂ ਸੀ, ਆਹ ਲਾਲ ਮਿਰਚਾਂ। ਤੇ ਆਹ ਆਪਾਂ ਇੱਕ ਕੌਲੀ ਬੇਸਣ ਦੀ ਲਈ ਆ। ਇਹ 'ਚੋਂ ਆਪਾਂ ਸਰ ਜਾਣਾ, ਜੇ ਲੋੜ ਪਈ ਤਾਂ ਹੋਰ ਪਾਵਾਂਗੇ, ਅੱਵਲ ਮੈਂ ਤਾਂ ਸਰ ਜਾਣਾ। ਇਹਨੂੰ ਮਾੜਾ ਜਿਹਾ ਨਾ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਇਹ ਲੂਣ ਜਾਂ ਫਿਰ ਬੇਸਣ ਨਾ ਢਿੱਲੇ ਜਿਹੇ ਨਾ ਹੋ ਜਾਵੇ। ਜਿੰਨਾ ਕੁ ਪਾਣੀ ਆਲੂ ਪਿਆਜ਼ ਨੇ ਛੱਡਣਾ, ਲੂਣ ਪਾਏ ਤੋਂ ਉਨਾ ਕੁ ਛੱਡ ਦਿਊਗਾ। ਬਸ ਇਹਨੂੰ ਆਪਾਂ 10 ਕੁ ਮਿੰਟ ਇੱਕ ਰੈਸਟ 'ਤੇ ਰੱਖ ਦਿੰਦੇ ਹਾਂ। ਜਿੰਨਾ ਕੁ ਪਾਣੀ ਛੱਡਣਾ ਆਲੂ ਪਿਆਜ਼ ਨੇ ਛੱਡ ਦੇਊਗਾ, ਫਿਰ ਬਾਅਦ 'ਚ ਬੇਸਣ ਪਾਉਣੇ ਆ। ਨਹੀਂ ਬੇਸਣ ਪਾਏ ਤੋਂ ਜ਼ਿਆਦਾ ਢਿੱਲਾ ਜਿਹਾ ਹੋ ਜਾਂਦਾ, ਫਿਰ ਬਾਹਲਾ ਵੱਧ ਜੇ ਜਾਂਦਾ ਕੰਮ। ਹੁਣ 10 ਕੁ ਮਿੰਟ ਹੋ ਗਏ, ਹੁਣ ਆਪਾਂ ਬੇਸਣ ਪਾ ਦਿੰਦੇ ਹਾਂ, ਅੱਧਾ ਕੁ ਪਾਵਾਂਗੇ ਇਹ 'ਚ, ਬਾਕੀ ਦੇਖ ਕੇ ਪਾਵਾਂਗੇ ਫਿਰ ਵੀ ਕਿੰਨਾ ਕੁ ਪਾਣੀ ਪੈਂਦਾ। ਫੇਰ ਇਹਨੂੰ ਮਿਕਸ ਜੇ ਕਰਕੇ ਫੇਰ ਪਤਾ ਲੱਗਣਾ। ਕਸੂਰੀ ਮੇਥੀ ਦਾ ਚੇਤਾ ਹੀ ਭੁੱਲ ਗਿਆ, ਉਹ ਵੀ ਪਾਉਣੀ ਆ। ਥੋੜ੍ਹਾ ਜਿਹਾ ਹੋਰ ਪਾ ਲਈਏ ਬੇਸਣ, ਸਾਰਾ ਹੀ ਪੈ ਜਾਣਾ ਬੇਸਣ ਹੀ। ਤੇ ਥੋੜ੍ਹਾ ਜਿਹਾ ਪਾਣੀ ਪਾਉਣਾ। ਹਾਂਜੀ, ਘੋਲ ਆਪਣਾ ਤਿਆਰ ਹੋ ਗਿਆ। ਆਪਾਂ ਆਟਾ ਤਿਆਰ ਕਰ ਲਿਆ ਇਹ। ਆਹ ਤੇਲ ਰੱਖ ਲਿਆ ਉੱਤੇ। ਚਲ ਤੇਲ ਆਪਣਾ ਘਰ ਦਾ ਹੀ ਆ, ਘਰ ਦਾ ਵੀ ਸਰ੍ਹੋਂ ਆ। ਇਹ ਪਤਾ ਨਹੀਂ ਝੱਗ ਜਿਹੀ ਉੱਤੇ ਕਾਹਤੋਂ ਬਣ ਜਾਂਦੀ ਹੈ ਇਹ। ਹੁਣ ਸ਼ਾਇਦ ਅੱਜ ਵੀ ਬਣ ਜੇ, ਚਾਹੇ ਪਹਿਲਾਂ ਅੱਗੇ ਨਵੇਂ ਤੇ ਬਣਦੀ ਹੋਊਗੀ, ਲੱਗ ਜੂ ਪਤਾ ਅੱਜ। ਚਲ ਆਪਾਂ ਆਟਾ ਤਿਆਰ ਕਰ ਲਿਆ, ਹਿਸਾਬ ਨਾਲ ਆਪਾਂ ਆਟਾ ਬਣਾ ਲੈਂਦੇ ਹਾਂ। ਤੇਲ ਆਪਣਾ ਗਰਮ ਹੋ ਗਿਆ, ਆਪਾਂ ਥੋੜ੍ਹਾ ਜਿਹਾ ਪਹਿਲਾਂ ਚੈੱਕ ਕਰ ਲੈਂਦੇ ਹਾਂ ਤੇ ਜ਼ਿਆਦਾ ਜਲ ਜੇ ਨਾ ਜਾਣ ਕਿਤੇ। ਨਹੀਂ, ਠੀਕ ਆ, ਵਧੀਆ। ਬਸ ਇਹ ਪਾ ਦਿੰਦੇ ਹਾਂ। ਫਿਰ ਤੇਲ ਪਾ ਦਿੰਦੇ ਸਾਰਾ। ਬਸ ਬਣ ਗਏ ਪਕੌੜੇ ਆਪਣੇ। ਹੈ ਤਾਂ ਥੋੜ੍ਹੀ ਜਿਹੀ ਝੱਗ ਵੀ ਅੱਜ ਤੇਲ 'ਚ, ਜ਼ਿਆਦਾ ਨਹੀਂ ਹੈਗੀ, ਥੋੜ੍ਹੀ ਜਿਹੀ ਘੱਟ ਆ।
ਆਪਾਂ ਇੱਥੇ ਰੱਖ ਦਿੰਦੇ ਹਾਂ, ਦੂਜਾ ਪੂਰ ਵੀ ਉਵੇਂ ਪਾ ਦਿੰਦੇ ਹਾਂ। ਹਾਂਜੀ, ਪਕੌੜੇ ਬਣ ਕੇ ਆਪਣੇ ਤਿਆਰ ਹੋ ਗਏ, ਆਪਾਂ ਸਰਵ ਕਰ ਲੈਂਦੇ ਹਾਂ। ਬਹੁਤ ਵਧੀਆ ਕਰੰਚੀ ਕਰੰਚੀ ਬਣੇ, ਬਹੁਤ ਜ਼ਿਆਦਾ ਵਧੀਆ ਬਣੇ ਆ। ਆਪਾਂ ਹੁਣ ਇਹਨਾਂ ਨੂੰ ਸਰਵ ਕਰ ਲੈਂਦੇ। ਸੌਸ ਤਾਂ ਤੁਹਾਨੂੰ ਦੱਸਿਆ ਵੀ ਅੱਗੇ ਘਰੇ ਬਣਾਈ ਹੋਈ ਆ ਆਪਣੀ। ਬਹੁਤ ਵਧੀਆ ਹੈ, ਕਰੰਚੀ ਕਰੰਚੀ ਬਣੇ ਆ, ਐ ਨਹੀਂ ਵੀ ਪੋਲੇ ਜਿਹੇ ਬਣੇ, ਬਹੁਤ ਜ਼ਿਆਦਾ ਵਧੀਆ ਬਣੇ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ, ਬਣਾ ਕੇ ਦੇਖਿਓ ਮੇਰੇ ਤਰੀਕੇ ਨਾਲ। ਠੀਕ ਆ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਆਏ ਆ, ਚੈਨਲ ਸਬਸਕ੍ਰਾਈਬ ਕਰਕੇ ਜਾਇਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।